ਬਈ ਦੱਸੋ ਬਈ ਇਹ ਟਰਾਲੀ ਬਾਰੇ।
ਇਹ ਗਿਆਰਾਂ ਫੁੱਟੀ ਟਰਾਲੀ ਹੈ ਜੀ ਤੇ ਰੰਗ ਦੁਬਾਰਾ ਹੋਇਆ ਵਾ ਜੀ।
ਰੰਗ ਬਈ ਪੂਰਾ ਸਾਫ਼ ਹੈਗਾ, ਦੁਬਾਰਾ ਕਰਿਆ ਵਾ ਤੁਹਾਨੂੰ ਜਿਵੇਂ ਵੀਰ ਨੇ ਦੱਸਿਆ। ਤੇ ਬਈ ਇਹਦਾ ਮੁੱਲ ਮੁੱਲ ਆ?
ਇੱਕ ਲੱਖ ਪੰਜ ਹਜ਼ਾਰ ਰੁਪਏ ਮੁੱਲ ਹੈ ਜੀ।
ਅੱਛਾ ਬਈ, ਤੇ ਛੋਟ ਆ?
ਛੋਟ ਜੀ ਕੋਈ ਮੌਕੇ ਤੇ ਕਰ ਦਾਂਗੇ।
ਠੀਕ ਆ ਬਈ, ਤੇ ਇਹਦਾ ਨੰਬਰ, ਫੋਨ ਨੰਬਰ ਜ਼ਰੂਰ ਦੱਸਿਓ।
ਸਤਾਨਵੇਂ ਸੱਤ ਛਿਆਨਵੇਂ ਜੀ, ਸਤਾਰਾਂ ਪੰਜ ਸਤਵੰਜਾ।
ਠੀਕ ਆ ਬਈ, ਧੰਨਵਾਦ। ਬਈ ਇਹ ਟਰਾਲੀ Sale ਲਈ ਹੈਗੀ, ਗਿਆਰਾਂ ਫੁੱਟੀ, ਪਿੰਡ ਹੈਗਾ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਭਦੌੜ ਕੋਲ ਆ ਪਿੰਡ, ਭਦੌੜ ਤੋਂ ਪਾਸੇ ਹੈਗਾ ਪੰਜ ਕਿਲੋਮੀਟਰ। ਟਾਇਰ ਐਮ ਸਾਰਾ ਕੁਝ ਵਧੀਆ ਬਾਈ, ਥੱਲੇ ਥੱਲੋਂ ਵੀ ਚੈੱਕ ਕਰਾਉਣੇ ਉਹਨੂੰ। ਵਿੱਚੋਂ ਵੀ ਪੂਰੀ ਵਧੀਆ ਬਾਈ।
ਸਾਰਾ ਕੁਝ ਬਾਕੀ ਜਿਹੜਾ ਕੋਈ ਟਰਾਲੀ ਤੇ ਹੁਣ ਲੱਗਿਆ ਹੋਇਆ ਇਸ ਵਕਤ, ਉਹ ਸਾਰਾ ਕੁਝ ਨਾਲ ਹੀ ਦੇਣਾ।
ਆਹ ਦੇਖੋ ਵੀ ਪੱਲੜ ਪੂਰਾ ਵਧੀਆ, ਨਰੋਆ ਪੱਲੜ ਹੈਗਾ, ਦੇਖ ਹੀ ਸਕਦੇ ਤੁਸੀਂ। ਬੈੱਡ ਬੁੱਡ ਵੀ ਪੂਰਾ ਵਧੀਆ ਸਾਫ ਸਾਫ, ਟਰਾਲੀ ਵੀ ਸਾਫ ਆ ਸਾਰੀ,
ਵਧੀਆ ਲੋਹਾ ਲੱਗਿਆ ਹੋਇਆ ਸਾਰਾ ਟਰਾਲੀ ਨੂੰ।
ਪੂਰਾ।